ਸਭ ਤੋਂ ਵੱਡੀ ਗੱਲ ਆ, ਪੀਬੀ ਪੈਂਹਠ ਮੋਹਾਲੀ ਦਾ ਨੰਬਰ ਆ ਤੇ ਨੰਬਰ ਵੀ ਸੋਹਣਾ ਬਾਈ ਯਾਰ, ਛੱਬੀ ਸਤਾਈ। ਬਾਈ ਨੰਬਰ ਤੁਹਾਡੇ ਕੋਲੇ ਉਹ ਵੀ ਸੋਹਣਾ ਸੀ, ਆ ਵੀ ਸੋਹਣਾ ਹਨਾ। ਨੰਬਰ ਘੈਂਟ ਆ। ਤੇ ਦੋ ਹਜ਼ਾਰ ਕਿਹੜਾ ਮਾਡਲ ਆ ਬਾਈ ਜੀ ਇਹ?
ਨਵਜੋਤ ਬਾਈ, ਇਹ ਆਪਾਂ ਜੇ ਗੱਲ ਕਰੀਏ ਨਾ, ਦੋ ਹਜ਼ਾਰ ਬਾਰਾਂ ਮਾਡਲ, ਫਸਟ ਓਨਰ ਦੀ car ਆ।
ਹਾਂਜੀ, ਠੀਕ ਹੈ ਜੀ।
ਕਿਸੇ ਕੋਈ ਬੰਦਾ ਮੁਲਾਜ਼ਮ ਸੀਗਾ, ਮੁਹਾਲੀ ਤੋਂ ਚੰਡੀਗੜ੍ਹ ਹੀ ਜਾਂਦਾ ਸੀ।
ਓਕੇ ਜੀ,
ਬਹੁਤ ਹੀ ਸਾਫ਼ ਸੁਥਰੀ, ਸਾਰੀ ਓਰੀਜਨਲ car ਆ ਜੀ।
ਠੀਕ ਹੈ ਜੀ।
ਟਾਇਰ ਇਹਦੇ ਬਿਲਕੁਲ ਬ੍ਰਾਂਡ ਨਿਊ ਹੈ ਜੀ।
ਚਾਰੇ ਨਵੇਂ।
ਹਾਂ, ਪੱਕੇ ਨੰਬਰ ਦੀ car ਆ, ਜਾਣੀ ਕਿ ਵੀ ਆਪਾਂ ਲਾਓ ਵੀ ਅੱਜ ਫਸਟ ਓਨਰ car ਆਪਾਂ, ਪਰ ਆਪਾਂ ਰੇਟ ਬਿਲਕੁਲ ਜਾਇਜ਼ ਦੇ ਦਾਂਗੇ ਇਹਦਾ।
ਹਾਂਜੀ, ਠੀਕ ਹੈ ਜੀ।
ਦੋ ਲੱਖ ਰੁਪਏ ਦੀ car ਦੇ ਦਾਂਗੇ।
ਠੀਕ ਹੈ ਜੀ।
ਮੌਕੇ ਤੇ ਜਿਹੜਾ ਪੰਜ ਹਜ਼ਾਰ ਰੁਪਿਆ ਉਹ ਡਿਸਕਾਊਂਟ ਤੇ ਪੰਜ ਹਜ਼ਾਰ ਰੁਪਿਆ ਆਪਾਂ ਨਾਂ ਕਰਾ ਕੇ ਦੇਵਾਂਗੇ ਬੰਦੇ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹਦਾ ਬੀਮਾ ਵਗੈਰਾ ਹੈਗਾ।
ਲੈ ਵੀ ਮਿੱਤਰੋ, ਬੀਮਾ ਹਾਂ। ਲੈ ਵੀ ਸਤਿ ਸ਼੍ਰੀ ਅਕਾਲ ਮਿੱਤਰੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor ਤੇ। ਸਹਿਯੋਗ ਦਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਓ ਘੱਟ ਰੇਟ ਵਾਲੀਆਂ ਤੇ ਚੰਗੀਆਂ ਚੰਗੀਆਂ ਗੱਡੀਆਂ ਦੇਖਣ ਲਈ। ਲੈ ਵੀ ਫਰਮ ਤੇ ਜ਼ਰੂਰ ਮਰਵਾਈ ਕਰਾਂਗਾ ਗੁਰੂ ਨਾਨਕ ਆਟੋ ਡੀਲ। ਆਪਾਂ ਰਾਮਪੁਰੇ ਸ਼ਹਿਰ ਦੇ ਵਿੱਚ ਖੜੇ ਆ, ਇਧਰਲੇ ਪਾਸੇ ਰੋਡ ਤੇ ਮਰਾਦੀ ਨਿਗਾਹ ਬਾਈ ਹੋਰਾਂ ਨਾਲ ਕਰਾਉਣੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ ਜੀ ਤੁਹਾਡਾ ਇੱਥੇ ਆਉਣ ਤੇ।
ਜੀ ਪਹਿਲੇ ਨੰਬਰ ਤੇ ਤੁਸੀਂ ਜੀ ਇਹ ਗੱਲ ਦੱਸੋ ਆਪਾਂ ਨੂੰ ਵੀ ਜਿਹੜਾ ਰੋਡ ਹੈ ਇਹ ਤੇ ਕਿੱਥੋਂ ਕਿੱਧਰ ਨੂੰ ਆਉਣਾ ਜੀ?
ਇਹ ਜਦੋਂ ਆਪਾਂ ਬਰਨਾਲੇ ਕਣੀਓ ਆ ਕੇ ਪੁਲ ਚੜ੍ਹਦੇ ਹਾਂ ਜੀ, ਵੱਡਾ ਹਾਈਵੇ, ਉਹ ਚੜ੍ਹਨਾ ਨਹੀਂ, ਉੱਥੋਂ ਸਰਵਿਸ ਰੋਡ ਹੋ ਜਾਣਾ ਜੀ।
ਹਾਂਜੀ,
ਨੇੜੇ ਡਾਕਟਰ ਉਜਾਗਰ ਸਿੰਘ ਮੌੜ ਚੌਂਕ, ਗੁਰੂ ਨਾਨਕ ਆਟੋ ਡੀਲਰ, ਪੁਲ ਦੇ ਥੱਲੇ, ਸ਼ਹਿਰ ਰਾਮਪੁਰਾ ਜੀ ਸਾਡੀ ਲੋਕੇਸ਼ਨ ਆ।
ਸ਼ਹਿਰ ਰਾਮਪੁਰਾ। ਠੀਕ ਹੈ ਜੀ।
ਜੇ ਮੌੜਾਂ ਬਣੀ ਆਉਣਾ ਤਾਂ ਮੌੜ ਚੌਂਕ ਚੋਂ ਖੱਬੇ ਹੱਥ ਆ ਕੇ ਡਾਕਟਰ ਉਜਾਗਰ ਸਿੰਘ ਦੇ ਨੇੜੇ ਪੁਲ ਦੇ ਥੱਲੇ ਸਾਡੀ ਲੋਕੇਸ਼ਨ ਆ, ਗੁਰੂ ਨਾਨਕ ਆਟੋ ਡੀਲਰ, ਮੌੜ ਚੌਂਕ ਜੀ।
ਲੈ ਵੀ ਆਪਾਂ ਤੁਹਾਡੇ ਕੋਲੇ ਫਸਟ ਵਾਰੀ ਆਏ ਤੇ ਗੱਡੀਆਂ ਦੇ ਰੇਟ ਸਾਨੂੰ ਜਾਇਜ਼ ਦੇ ਦਿਓ,
ਬਿਲਕੁਲ ਜਾਇਜ਼ ਰੇਟ ਆ ਜੀ, ਤਿਉਹਾਰਾਂ ਦਾ ਟਾਈਮ ਆ, ਬਿਲਕੁਲ ਜਾਇਜ਼ ਰੇਟ।
ਕੋਈ ਦੀਵਾਲੀ ਦੀ ਆਫਰ?
ਬਿਲਕੁਲ ਦੀਵਾਲੀ ਦੀ ਆਫਰ ਹੈ ਜੀ।
ਹਾਂਜੀ,
ਅਸੀਂ ਪੰਜ ਹਜ਼ਾਰ ਰੁਪਏ ਡਿਸਕਾਊਂਟ ਕਰ ਰਹੇ ਹਾਂ ਹਰ ਇੱਕ ਗੱਡੀ ਚੋਂ ਜਿਹੜੀ ਦਾ ਰੇਟ ਨੈਟ ਬੋਲਾਂ।
ਲੈ ਵੀ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ, ਠੀਕ ਹੈ, ਕਿ ਉਹਨਾਂ ਵੀਰਾਂ ਤੱਕ ਪਹੁੰਚ ਸਕੇ ਜਿਹੜੇ ਗੱਡੀਆਂ ਖਰੀਦਣ ਦੇ ਚਾਹਵਾਨ ਆ। ਆਪਾਂ ਅੱਜ ਵਾਲੀ ਵੀਡੀਓ ਦੇ ਵਿੱਚ ਪੰਦਰਾਂ ਤੋਂ ਵੀਹ ਗੱਡੀਆਂ ਕਵਰ ਕਰਾਂਗੇ ਤੇ ਰੇਟ ਤੁਹਾਨੂੰ ਜਾਇਜ਼ ਮਿਲਣਗੇ। ਪੰਜ ਹਜ਼ਾਰ ਰੁਪਏ ਦਾ ਤੁਹਾਨੂੰ ਆਫਰ ਰਹੂਗਾ ਜੀ।
ਰਣਜੋਤ ਵੀਰੇ, ਆਪਾਂ ਹੋਰ ਡੀਲਰਾਂ ਵਾਂਗੂ ਨੀਗਾ ਵੀ ਕਿਸੇ ਨੇ ਨਾਲ ਕੈਂਪਰ ਦੇਤਾ, ਕਿਸੇ ਨੇ ਕੁਛ ਦੇਤਾ ਵੀ ਆਫਰ, ਆਪਾਂ ਗਾਹਕ ਨੂੰ ਪੰਜ ਹਜ਼ਾਰ ਰੁਪਏ ਦਾ ਆਫਰ ਦੇ ਰਹੇ ਹਾਂ।
ਹਾਂਜੀ, ਠੀਕ ਹੈ ਜੀ। ਲਓ ਵੀ ਮਿੱਤਰੋ, ਪੰਜ ਹਜ਼ਾਰ ਦਾ ਆਫਰ ਬਹੁਤ ਵੱਡੀ ਗੱਲ ਹੁੰਦੀ ਹੈ।
ਇੱਕ ਦੂਜਾ ਵੱਡਾ ਆਫਰ ਇਹ ਆ, ਸਾਥੋਂ ਕੋਈ ਵੀ ਗਾਹਕ car ਲੈਂਦਾ, ਅਸੀਂ ਉਹਨੂੰ ਫ੍ਰੀ ਆਫ ਕਾਸਟ ਨਾਮ ਕਰਵਾ ਕੇ ਦੇਵਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ।
ਜਿਹੜੀ ਗੱਡੀ ਦਾ ਬੀਮਾ ਹੈਗਾ ਉਹ ਹੈਗਾ, ਜਿਹਦਾ ਨਹੀਂ ਹੈਗਾ ਉਹ ਕਸਟਮਰ ਕਰਾਊਗਾ।
ਹਾਂਜੀ,
ਜੋ ਪੰਜ ਹਜ਼ਾਰ ਰੁਪਇਆ ਲੱਗੂਗਾ ਉਹ ਅਸੀਂ ਲਾ ਕੇ ਨਾਮ ਕਰਾ ਕੇ ਦੇ।
ਨਾ ਕਰਾਉਣ ਦੀ ਜ਼ਿੰਮੇਵਾਰੀ ਤੁਹਾਡੀ ਆ। ਲੈ ਵੀ ਮਿੱਤਰੋ, ਆਹ ਤਾਂ ਬਹੁਤ ਵਧੀਆ ਫੈਸਿਲਿਟੀ ਆ, ਨਾ ਕਰਾਉਣ ਦੀ ਜ਼ਿੰਮੇਵਾਰੀ ਬਾਈ ਹੋਣਾਂ ਦੀ ਆ।
ਬਿਲਕੁਲ ਬਿਲਕੁਲ ਜੀ, ਹਾਂਜੀ
ਪਹਿਲੇ ਨੰਬਰ ਦੀ ਗੱਡੀ ਤੇ ਮਰਵਾਉਣੇ ਆ ਆਪਾਂ ਨਿਗਾਹ। ਲੈ ਵੀ ਇਧਰਲੇ ਪਾਸੇ ਆ ਜਾਓ ਕਰਾ ਬਾਈ ਜੀ। ਲੈ ਵੀ ਆਹ ਡਿਜ਼ਾਇਰ ਤੇ ਮਰਾਇਓ ਕਰਾ ਨਿਗਾਹ। ਲੈ ਵੀ ਘੈਂਟ ਗੱਡੀ ਆ, ਮੈਂ ਕਹਿੰਦਾ ਵੀ ਟਾਇਰ ਤਾਂ ਚਾਰੇ ਹੀ ਨਵੇਂ ਆ ਬਾਈ ਹਨਾ।
ਬਿਲਕੁਲ ਜੀ, ਬਿਲਕੁਲ।
ਲੈ ਵੀ ਟਾਇਰ ਚਾਰੇ ਨਵੇਂ ਆ, ਇੰਟੀਰੀਅਰ ਦੀ ਸਾਫ ਸੁਥਰੀ ਆ, ਸੀਟ ਕਵਰ ਜਮਾ ਨਵੇਂ ਆ, ਗੱਡੀ ਸੋਹਣੀ ਆ, ਇੰਜਨ ਗੇਅਰ ਦੀ ਓਕੇ ਆ। ਬਾਈ, ਸਭ ਤੋਂ ਵੱਡੀ ਗੱਲ ਹੁੰਦੀ ਆ, ਲੱਗੀ ਵੱਜੀ ਤਾਂ ਨਹੀਂ ਗੱਡੀ ਕੋਈ?
ਵੀਰੇ, ਲੱਗੀ ਵੱਜੀ ਦਾ ਆਪਾਂ ਕੰਮ ਨਹੀਂ ਕਰਦੇ ਰਣਜੋਤ ਵੀਰੇ। ਨਾ ਹੀ ਦੇਖੋ, ਅਸੀਂ ਪੇਂਟ car ਹੋ ਸਕਦੀ ਹੈ ਕੋਈ ਝਰੀਟ ਕਰਕੇ, ਅਸੀਂ ਪੀਸ ਚੇਂਜ ਵਾਲੀ car ਵੀ ਨਹੀਂ ਵੇਚਦੇ।
ਓਕੇ ਜੀ। ਟੱਚਿੰਗ ਮਾੜੀ ਮੋਟੀ ਮਿਲੂਗੀ।
ਟੱਚਿੰਗ ਹੋ ਸਕਦੀ ਹੈ, ਚਲੋ ਉਹ ਤਾਂ ਮਾਈਨਰ ਗੱਲ ਹੁੰਦੀ ਆ ਹਨਾ ਜੀ।
ਹਾਂਜੀ, ਪਹਿਲੀ ਗੱਡੀ ਜੀ, ਇਹਦੇ ਬਾਰੇ ਦੱਸੋ ਡਿਜ਼ਾਇਰ ਬਾਰੇ।
ਇਹ ਬਾਰਾਂ ਮਾਡਲ ਹੈ ਜੀ, ਫਸਟ ਓਨਰ ਦੀ ਆ, ਪੀਬੀ ਇਕੱਤੀ ਨੰਬਰ, ਪੱਕੇ ਨੰਬਰ ਦੀ car ਹੈ ਜੀ, ਦਿੱਲੀ ਤੋਂ ਨਹੀਂ ਲੱਗਿਆ ਹੋਇਆ।
ਮਾਨਸਾ ਨੰਬਰ।
ਹਾਂਜੀ।
ਓਕੇ ਜੀ, ਪੱਕੇ ਨੰਬਰ ਦੀ ਆ।
ਹਾਂਜੀ ਹਾਂ, ਇਹ ਆਪਾਂ ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦੀ car ਦੇ ਦਾਂਗੇ।
ਠੀਕ ਹੈ ਜੀ।
ਹਾਂਜੀ, ਤੇ ਨਾਮ ਆਪਾਂ ਕਰਾ ਕੇ ਦੇਵਾਂਗੇ।
ਲੈ ਵੀ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਨਾ ਗੱਡੀ ਕਰਾ ਕੇ ਮਿਲੂਗੀ।
ਹਾਂ, ਪੰਜ ਹਜ਼ਾਰ ਰੁਪਏ ਜਿਹੜਾ ਡਿਸਕਾਊਂਟ ਬੋਲਿਆ ਉਹ ਹਰ ਇੱਕ ਗੱਡੀ 'ਚ ਤੁਹਾਡੇ ਨਾ।
ਹਾਂਜੀ, ਫਿਰ ਤਾਂ ਤਿੰਨ ਦਸ ਦੀ ਰਹੇਗੀ ਜੀ।
ਹਾਂਜੀ ਹਾਂਜੀ, ਸ਼ੇਅਰ ਸ਼ੇਅਰ ਕਰਕੇ ਵੀਡੀਓ ਆ ਜੇ ਜੀ ਬੰਦਾ ਤੇ ਸਾਨੂੰ ਦਿਖਾ ਦੇ, ਤੁਹਾਡਾ ਨਾਂ ਲੈ ਦੇ, ਅਸੀਂ ਉਹਨੂੰ ਪੰਜ ਹਜ਼ਾਰ ਡਿਸਕਾਊਂਟ ਕਰਨੀ ਕਰਨਾ।
ਲੈ ਵੀ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਮਿੱਤਰੋ, ਬਹੁਤ ਵੱਡੀ ਫੈਸਿਲਿਟੀ ਆ।
ਠੀਕ ਹੈ ਜੀ।
ਵੀਡੀਓ ਸ਼ੇਅਰ ਕਰਕੇ ਆਜੋ, ਵੀਡੀਓ ਦਾ ਸਕਰੀਨਸ਼ਾਟ ਲੈ ਕੇ ਬਾਈ ਹੋਣਾ ਕੋਲੇ ਪਹੁੰਚੋ ਗੁਰੂ ਨਾਨਕ ਆਟੋ ਡੀਲ ਦੇ ਉੱਤੇ ਰਾਮਪੁਰੇ ਸ਼ਹਿਰ ਦੇ ਵਿੱਚ।
ਤਿੰਨ ਲੱਖ ਪੰਜ ਹਜ਼ਾਰ ਦੀ car ਰਹਿ ਜੂ ਜੀ ਇਹ ਗਾਹਕ ਨੂੰ।
ਲੈ ਵੀ ਤਿੰਨ ਲੱਖ ਪੰਜ ਹਜ਼ਾਰ ਰੁਪਏ ਦੀ ਤੁਹਾਨੂੰ ਇਹ ਡਿਜ਼ਾਇਰ ਮਿਲ ਜੂਗੀ, ਦੋ ਹਜ਼ਾਰ ਬਾਰਾਂ ਮਾਡਲ ਆ, ਘੈਂਟ ਗੱਡੀ ਆ, ਜਮਾ ਓਕੇ ਤੇ ਸਾਫ਼ ਸੁਥਰੀ ਗੱਡੀ ਆ। ਆਪਣੇ ਕੋਲੇ ਵਧੀਆ ਕਿਸਮ ਦੀਆਂ ਗੱਡੀਆਂ ਜਿਵੇਂ। ਲੈ ਵੀ ਆਹ ਗੱਡੀ ਬਾਰੇ ਦੱਸਿਓ ਮਾੜਾ ਜਿਹਾ ਕਰਾ।
ਇਹ ਜੀ ਹੋਂਡਾ ਸਿਟੀ car ਆ, ਦੋ ਹਜ਼ਾਰ ਦਸ ਮਾਡਲ, ਪੈਟਰੋਲ ਦੀ।
ਠੀਕ ਹੈ ਜੀ।
ਇਹਦਾ ਟਾਈਮ ਲੰਘਣ ਕਰਕੇ ਅਸੀਂ ਐਨਓਸੀ ਇਹਦੀ ਕਢਵਾ ਲਈ ਸੀਗੀ ਵੀਰੇ।
ਲੈ ਵੀ ਸ਼ੀਟ ਕਵਰ ਜਮਾ ਨਵੇਂ, ਇੰਟੀਰੀਅਰ ਦੀ ਸਾਫ਼ ਸੁਥਰੀ ਗੱਡੀ।
ਹਾਂ ਬਿਲਕੁਲ।
ਠੀਕ ਹੈ ਜੀ। ਹਾਂਜੀ
ਅਸੀਂ ਇਹਦਾ ਟਾਈਮ ਲੰਘ ਰਿਹਾ ਸੀ, ਦਿੱਲੀ ਤੋਂ ਐਨਓਸੀ ਕਢਵਾ ਲਈ ਸੀਗੀ।
ਹਾਂਜੀ, ਠੀਕ ਹੈ ਜੀ,
ਐਨਓਸੀ ਅਵੇਲੇਬਲ ਆ, ਬੰਦੇ ਨੇ ਐਨਓਸੀ ਨਾਲ ਲੈਣੀ ਆ ਤਾਂ ਇੱਕ ਪੱਚੀ ਦੀ ਆ, ਨਹੀਂ ਇੱਕ ਲੱਖ ਪੈਂਹਠ ਹਜ਼ਾਰ ਦੀ ਆਪਾਂ ਨੰਬਰ ਲਵਾ ਕੇ ਨਾ ਕਰਾ ਕੇ ਦੇ ਦਾਂਗੇ।
ਠੀਕ ਹੈ ਜੀ। ਓਨਲੀ ਇੱਕ ਲੱਖ ਪੈਂਹਠ ਹਜ਼ਾਰ ਦੀ।
ਇਹ ਓਨਲੀ ਬਹੁਤ ਹੀ ਸੋਹਣੀ car ਆ, ਪੈਟਰੋਲ ਪਲੱਸ ਸੀਐਨਜੀ।
ਲੈ ਵੀ ਮਿੱਤਰੋ, ਨਾ ਤੁਹਾਨੂੰ ਕਰਵਾ ਕੇ ਦਿੱਤੀ ਜਾਊਗੀ ਬਾਈ ਹੁਣਾਂ ਕਦੋਂ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੇ ਵਿੱਚ।
ਹਾਂ,
ਨੰਬਰ ਸਕਰੀਨ ਤੇ ਆ। ਆ ਜੀ ਕਰਾ ਬਾਈ, ਆ ਜਾ ਗੁਰਭੇਜ ਵੀਰੇ। ਆਹ ਗੱਡੀ ਵੀ ਜਗਦ ਹੋਈ ਆ, ਬਾਈ ਹੁਣਾਂ ਕੋਲੇ ਗੱਡੀਆਂ ਬਹੁਤ ਸਿਰਾ ਗਈਆਂ। ਸਵਿਫਟ ਆ ਗਈ ਆ। ਬਾਈ ਜੀ, ਇਹਦਾ ਨੰਬਰ ਕਿੱਥੋਂ ਦਾ ਜੀ?
ਇਹਦਾ ਐਚ ਆਰ ਨੰਬਰ ਆ ਜੀ।
ਲੈ ਵੀ ਐਚ ਆਰ ਨੰਬਰ ਆ, ਪੰਜਾਬ ਦੀ ਐਨਓਸੀ ਮਿਲ ਜੂਗੀ ਜਿੱਥੋਂ ਤੁਸੀਂ ਚਾਹੋਗੇ। ਚਾਰੇ ਟਾਇਰ ਨਵੇਂ ਆ ਜੀ।
ਹਾਂਜੀ, ਚਾਰੇ ਟਾਇਰ ਨਵੇਂ ਆ। ਇਹਦਾ ਟਾਈਮ ਲੰਘਣ ਕਰਕੇ ਐਨਓਸੀ ਆਪਾਂ ਕਢਾਈ ਵੀ ਆ ਜੀ।
ਠੀਕ ਆ ਜੀ,
ਉਦੋਂ ਪੰਦਰਾਂ ਸਾਲੀਆਂ ਕਾਰਾਂ ਕਰਤੀਆਂ ਸੀ ਉੱਥੇ, ਦਸ ਸਾਲੀ ਤੇ ਪੰਦਰਾਂ ਸਾਲੀ।
ਠੀਕ ਆ ਜੀ,
ਇਹ ਜੀ ਸੈਕੰਡ ਓਨਰ, ਨਾਮ ਕਰਾ ਕੇ ਨੰਬਰ ਲਵਾ ਕੇ ਆਪਾਂ ਬਹੁਤ ਹੀ ਜਾਇਜ਼ ਰੇਟ ਤੇ ਚਾਰ ਲੱਖ ਰੁਪਏ ਦੀ car ਦੇ ਦਾਂਗੇ, ਚੌਦਾਂ ਮਾਡਲ।
ਠੀਕ ਆ ਜੀ। ਲੈ ਵੀ ਚਾਰ ਲੱਖ ਰੁਪਏ ਦੀ ਤੁਹਾਨੂੰ ਚੌਦਾਂ ਮਾਡਲ ਗੱਡੀ ਮਿਲ ਜੂਗੀ। ਲੈ ਮਾੜੀ ਜਿਹੀ ਇੱਕ ਵਾਰੀ ਝਾਤੀ ਦੁਬਾਰੇ ਮਰਾਇਓ ਕਰਾ। ਸੀਟ ਕਵਰ ਜਮਾ ਨਵੇਂ ਆ, ਇੰਟੀਰੀਅਰ ਦੀ ਜਮਾ ਓਕੇ ਗੱਲਬਾਤ ਆ, ਸਾਫ ਸੁਥਰੀ ਗੱਡੀ ਆ। ਕੰਮ ਖਰਚਾ ਕੁਛ ਨਹੀਂ ਕਰਾਉਣਾ, ਤੇਲ ਪਾਉਣਾ ਤੇ ਗੱਡੀ ਚਲਾਉਣੀ ਆ। ਨਾ ਤੁਹਾਨੂੰ ਬਾਈ ਹੋਣੀ ਆਪ ਕਰਾ ਕੇ ਦੇ ਦੇਣਗੇ ਬਾਈ ਜੀ। ਲੈ ਵੀ ਆ ਜਾ ਕਰਾ ਬਾਈ, ਇੱਧਰਲੇ ਪਾਸੇ ਪੀਵੀ ਉਣੱਤਰ ਨੰਬਰ ਦੀ ਗੱਡੀ ਆ ਗਈ ਆ, ਕਰਾ ਸਵਿਫਟ ਆ ਗਈ ਆ। ਕਿਹੜਾ ਮਾਡਲ ਆ ਬਾਈ ਜੀ?
ਇਹ ਬਾਰਾਂ ਮਾਡਲ ਹੈ ਜੀ, ਸੈਕੰਡ ਓਨਰ ਦੀ, ਪੱਕੇ ਨੰਬਰ ਦੀ car ਹੈ ਜੀ।
ਠੀਕ ਆ ਜੀ, ਘੈਂਟ ਗੱਡੀ ਆ।
ਇਹ ਨਹੀਂ ਵੀ ਦਿੱਲੀ ਦਿੱਲੀ ਤੋਂ ਨਹੀਂ ਲੱਗਿਆ।
ਠੀਕ ਆ ਜੀ,
ਦੇਖੋ, ਮਾੜੀ ਮੋਟੀ ਮਾਈਨਰ ਟੱਚਿੰਗ ਆ, ਵੈਸੇ ਐਕਸੀਡੈਂਟ ਨਹੀਂ, ਕੋਈ ਪੀਸ ਨਹੀਂ ਚੇਂਜ।
ਹਾਂਜੀ, ਠੀਕ ਆ ਜੀ,
ਟਾਇਰ ਚਾਰੇ ਬਿਲਕੁਲ ਨਵੇਂ ਆ ਇਹਦੇ, ਸੀਟ ਕਵਰ ਨਵਾਂ।
ਠੀਕ ਆ ਜੀ, ਠੀਕ ਆ ਜੀ,
ਠੀਕ ਹੈ ਜੀ, ਆਪਾਂ ਬਹੁਤ ਹੀ ਜਾਇਜ਼ ਰੇਟ ਤੇ car ਦੇ ਦਾਂਗੇ, ਤਿੰਨ ਲੱਖ ਰੁਪਏ ਦੀ car ਦੇ ਦਾਂਗੇ, ਪੰਜ ਹਜ਼ਾਰ ਡਿਸਕਾਊਂਟ ਕਰ ਦਾਂਗੇ, ਪੰਜ ਹਜ਼ਾਰ ਨਾ ਕਰਵਾ ਕੇ ਦੇਵਾਂਗੇ।
ਠੀਕ ਆ ਜੀ, ਠੀਕ ਆ ਜੀ।
ਹਾਂਜੀ,
ਲੈ ਵੀ ਗੱਡੀ ਬਿਲਕੁਲ ਓਕੇ ਆ, ਚੌਕੜਾ ਟਾਇਰਾਂ ਦਾ ਨਵਾਂ ਗਾ, ਘੈਂਟ ਗੱਲਬਾਤ ਆ, ਸਾਫ ਸੁਥਰੀ ਹੈਗੀ।
ਇਹ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ?
ਹਾਂਜੀ, ਬਾਰਾਂ ਮਾਡਲ ਆ, ਸੈਕੰਡ ਓਨਰ ਦੀ ਆ।
ਇਹ ਵੀ ਦੋ ਹਜ਼ਾਰ ਬਾਰਾਂ ਮਾਡਲ ਹੈ। ਲੈ ਵੀ ਅੰਦਰ ਬਾਹਰ ਜ਼ਰੂਰ ਮਾਰਿਓ ਕਰਾ ਝਾਤ।
ਹਾਂਜੀ,
ਸੀਟ ਕਵਰ ਜਮਾ ਨਵੇਂ ਆ, ਇੰਟੀਰੀਅਰ ਦੀ ਸਾਫ ਸੁਥਰੀ ਗੱਡੀ, ਗੋਲੀ ਵਰਗੀ ਹੈ ਜਮਾ ਬਾਈ ਜੀ।
ਡਿਸਕਾਊਂਟ ਤੁਹਾਨੂੰ ਪੁੱਛਣ ਦੀ ਲੋੜ ਨਹੀਂ, ਜਿਹੜਾ ਅਸੀਂ ਕਹਿਤਾ ਉਹ ਅਸੀਂ ਅਲੱਗ ਤੋਂ ਦੇਣੀ ਦੇਣਾ, ਨਾ ਕਰਾ ਕੇ ਦੇਣੀ ਹੈ।
ਪੰਜ ਹਜ਼ਾਰ ਦਾ। ਠੀਕ ਹੈ ਜੀ, ਠੀਕ ਹੈ ਬਾਈ ਜੀ।
ਠੀਕ ਹੈ ਜੀ।
ਲੈ ਵੀ ਆਇਆ ਕਰਾ ਇਸ ਤੋਂ ਬਾਅਦ ਇੱਕ ਤੁਹਾਨੂੰ ਬੜਾ ਹੀ ਸਿਰਾ ਗੱਲਬਾਤ ਗੱਡੀ। ਲੈ ਵੀ ਮਰਾਈ ਕਰਾ ਝਾਤ ਇਧਰਲੇ ਪਾਸੇ ਪੀ ਬੀ ਗਿਆਰਾਂ। ਕਿਆ ਬਾਤਾਂ ਗੱਲਬਾਤ ਆ ਬਾਈ, ਹੁਣੇ ਸਾਰੀ ਜਾਣਕਾਰੀ ਦੇਣਗੇ ਬਾਈ ਜੀ, ਦੱਸੋ ਕਰਾ ਗੱਡੀ ਬਾਰੇ।
ਇਹ ਆਪਣੇ ਦੋਸਤ ਦੀ ਕਾਰ ਆ ਜੀ, ਫੋਰਨਰ ਬੰਦਾ, ਜਮਾਂ ਨਵੀਂ ਕਾਰ ਆ ਜੀ, ਬੰਪਰ ਵੀ ਪੇਂਟ ਹੋਵੇ, ਏਜੰਸੀ ਚ ਮੀਟਰ ਪੇਂਟ ਚੈੱਕ ਕਰਾ ਕੇ ਆਪਾਂ ਨੂੰ ਪੇਮੈਂਟ ਦੇ ਦੇ ਬੰਦਾ।
ਇਹਦਾ ਪੂਰੀ ਸੰਭੀ ਵੀ ਗੱਡੀ ਆ। ਓਕੇ ਜੀ,
ਲਾਈਟ ਟਾਇਰ ਦੋ ਢਾਈ ਲੱਖ ਰੁਪਏ ਦੇ ਇਹਦੇ ਐਕਸਟਰਾ ਲੱਗੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਆ, ਬਹੁਤ ਹੀ ਸੋਹਣੀ ਕਾਰ ਆ ਜੀ। ਕੁੱਲ ਮਿਲਾ ਕੇ ਵੀ ਇਹ ਆਪਾਂ car ਪੰਦਰਾਂ ਲੱਖ ਰੁਪਏ ਡਿਮਾਂਡ ਆ, ਮੌਕੇ ਤੇ ਜੋ ਵੀ ਹੋਇਆ ਔਨ ਟੇਬਲ ਆਪਾਂ ਡਿਸਕਾਊਂਟ ਬੁਲਾ ਬੁਲਾ ਕੇ ਬੰਦੇ ਨੂੰ ਕਰ ਦਿਆਂਗੇ।
ਓਕੇ ਜੀ, ਠੀਕ ਹੈ ਜੀ।
ਮਾਨਤਾਨ ਸਾਢੇ ਚੌਦਾਂ ਦੀ ਹੋ ਜੇ, ਦਸ ਹਜ਼ਾਰ ਵੱਧ ਜੇ ਘੱਟ ਜੇ, ਉਹ ਮੌਕੇ ਦੀ ਗੱਲ ਆ।
ਲੈ ਵੀ ਇਹ ਏਜੰਸੀ ਰਿਕਾਰਡ ਨਹੀਂ ਚੱਲੀ ਵੀ ਆ,
ਨਾਮ ਇਹ ਭਾਈ ਵੀ ਕਰਾ ਕੇ ਦੇ ਬਿਲਕੁਲ, ਜਾਂ ਮੀਟਰ ਪੇਂਟ ਦੀ ਗਾਰੰਟੀ ਹੈ ਜੀ, ਚੈੱਕ ਕਰਾ ਕੇ ਪੈਸੇ ਦੇਵੇ।
ਸਾਰੀ ਓਰੀਜਨਲ।
ਹਾਂਜੀ
ਲੈ ਵੀ ਮਿੱਤਰੋ, ਰੇਟ ਇਹਦਾ ਜਾਇਜ਼ ਜਾਇਜ਼ ਦੱਸ ਦਿਓ ਜੀ।
ਬਾਜੀ, ਸਾਢੇ ਚੌਦਾਂ ਲੱਖ ਰੁਪਏ ਦੀ ਹੋਊਗੀ, ਹੋ ਸਕਦਾ ਗਾਹਕ ਮੌਕੇ ਤੇ ਇਹ ਦਸ ਹਜ਼ਾਰ ਘੱਟ ਹੋ ਜੇ, ਹੋ ਸਕਦਾ ਵੱਧ ਹੋ।
ਨੈਟ ਗੱਡੀ। ਲੈ ਵੀ ਦੋ ਹਜ਼ਾਰ ਉੱਨੀ ਮਾਡਲ ਹੈ ਤੇ ਸਾਢੇ ਚੌਦਾਂ ਲੱਖ ਰੁਪਏ ਦੀ ਗੱਡੀ ਤੁਹਾਨੂੰ ਇਹ ਮਿਲਣੀ ਹੈ। ਜਿਵੇਂ ਆਪਾਂ ਕਹਿ ਦਿੰਦੇ ਆ top model, cycle top model, ਉਹਦੇ ਚ ਕਿਹੜਾ ਮਾਡਲ ਹੈ ਇਹ?
ਇਹ ਜੀ ਐਸ ਇਲੈਵਨ ਹੈ ਜੀ, top model।
Top model S eleven ਬਾਈ, ਬਾਈ ਸਾਹਣ ਵਰਗੀ ਗੱਡੀ ਹੈ।
ਹਾਂਜੀ ਹਾਂਜੀ,
ਤੇ ਤੁਸੀਂ ਨੰਬਰ ਸਕਰੀਨ ਤੇ ਬਾਈ ਹੁਣ ਦਾ ਛੱਡੇ ਹੋਣਗੇ ਦੋ, ਤੇ ਸੰਪਰਕ ਕਰ ਲਿਓ। ਇਸ ਤੋਂ ਬਾਅਦ ਆ ਗਈ Innova Crysta B model, top air ਬੈਗਾਂ ਵਾਲੀ, ਤੇ ਅਲਾਏ ਬਹੁਤ ਸੋਹਣੇ ਲੱਗੇ ਪਏ ਗੱਡੀ ਦੇ ਵਿੱਚ। ਕਿਆ ਗੱਲਬਾਤ ਆ, ਗੱਡੀ ਸਿਰਾ ਆ ਗਈ। ਇਹ ਵੀ ਇਹ ਵੀ ਰੰਗ ਪੇਂਟ ਦੀ ਬਾਈ ਕਹਿੰਦਾ ਜਮਾ ਓਰੀਜਨਲ ਹੀ ਮਿਲ ਜੂ ਤੁਹਾਨੂੰ। ਸਟੀਅਰਿੰਗ ਤੇ ਮਰਾਦੀ ਕਰਾਨੇਗਾ ਬਾਈ, ਸਟੀਅਰਿੰਗ ਦੇ ਉੱਪਰ ਸਾਰੇ ਕੰਟਰੋਲ ਆ। ਕੈਪਟਨ ਸੀਟਾਂ ਦੇ ਵਿੱਚ ਇਹ ਗੱਡੀ ਆ, ਸਾਫ ਸੁਥਰੀ ਆ। ਤੁਸੀਂ ਕੁਝ ਨਹੀਂ ਕਰਾਉਣਾ, ਤੇਲ ਪਾਉਣਾ ਤੇ ਗੱਡੀ ਚਲਾਉਣੀ ਆ। ਸਾਰਾ ਕੰਪਨੀ ਫਿਟਡ ਵਾਲਾ ਸਿਸਟਮ ਆ, ਡਬਲ ਮੈਟ ਆ ਗੱਡੀ ਦੇ ਵਿੱਚ, ਘੈਂਟ ਗੱਲਬਾਤ ਆ ਤੇ ਬੀ ਵਰਜਨ ਹੈ। ਦੋ ਹਜ਼ਾਰ ਕਿਹੜਾ ਮਾਡਲ ਹੈ ਜੀ ਇਹ?
ਇਹ ਦੋ ਹਜ਼ਾਰ ਸਤਾਰਾਂ ਮਾਡਲ ਆ ਜੀ, ਅਠਾਰਾਂ ਦੀ ਰਜਿਸਟ੍ਰੇਸ਼ਨ ਆ, ਆਲ ਓਰੀਜਨਲ ਕਾਰ ਆ, ਵਿਦ ਰਿਕਾਰਡ ਚੱਲੀ ਆ ਇੱਕ ਲੱਖ ਕਿਲੋਮੀਟਰ, ਬੀ ਵੇਰੀਐਂਟ ਦੇ ਵਿੱਚ, ਪੱਕੇ ਨੰਬਰ ਦੀ, ਸੈਕਿੰਡ ਓਨਰ ਦੀ ਕਾਰ ਆ।
ਠੀਕ ਆ ਜੀ, ਠੀਕ ਆ ਜੀ, ਠੀਕ ਹੈ ਜੀ, ਠੀਕ ਆ ਜੀ, ਠੀਕ ਹੈ ਜੀ,
ਇਹਦਾ ਸ਼ੀਸ਼ਾ ਕਰੈਕ ਆ ਨਾਲ ਦਾਗਾ।
ਠੀਕ ਹੈ ਜੀ,
ਇਹ ਆਪਾਂ ਜੋ ਵੀ ਕਸਟਮਰ ਆਪਾਂ ਤੋਂ ਲਊਗਾ, ਇਹਨੂੰ ਬੀਮੇ ਦੇ ਵਿੱਚ ਆਪਾਂ ਚੇਂਜ ਕਰਾ ਕੇ ਦੇਵਾਂਗੇ। ਆਪਾਂ ਕਰਾਇਆ ਨਹੀਂ, ਅਗਲਾ ਕਹਿੰਦਾ ਵੀ ਕਿਤੇ ਐਕਸੀਡੈਂਟ ਆ, ਠੀਕ ਆ, ਕੁਝ ਵੀ ਲਾ ਲਓ ਵੀ ਆਪਾਂ ਸ਼ੀਸ਼ਾ ਬੰਦੇ ਨੂੰ ਕਰਾ ਕੇ ਦੇਵਾਂਗੇ, ਨਾਮ ਕਰਾ ਕੇ ਦੇਵਾਂਗੇ।
ਓਕੇ ਜੀ, ਸਹੀ ਹੈ ਜੀ, ਠੀਕ ਹੈ ਜੀ।
ਔਨ the table ਜਿੰਨੀ ਵੀ ਡੀਲ ਆਪਣੀ ਹੋਈ, ਸਾਢੇ ਚੌਦਾਂ ਲੱਖ ਰੁਪਏ ਦੇ ਕਰੀਬ ਡੀਲ ਹੋਊਗੀ। ਹੋ ਸਕਦਾ ਦਸ ਹਜ਼ਾਰ ਵੱਧ ਜੇ, ਹੋ ਸਕਦਾ ਘੱਟ ਜੇ।
ਲੈ ਵੀ ਸਭ ਤੋਂ ਵੱਡੀ ਗੱਲ ਤਾਂ ਨਾ ਇਹ ਪੀ ਬੀ ਦਸ ਲੁਧਿਆਣਾ ਨੰਬਰ ਹੈ ਤੇ ਗੱਡੀ ਸੋਹਣੀ ਹੈ, ਨੰਬਰ ਹੀ ਬੜਾ ਸੋਹਣਾ ਬਾਈ ਜੀ।
ਨੰਬਰ ਵੀ ਬਹੁਤ ਸੋਹਣਾ ਜੀ, ਪੱਚੀ ਪੱਚੀ,
ਨੰਬਰ ਤੇ ਹੁਣ ਝਾਤ ਮਾਰੀ ਹੈ, ਪੱਚੀ ਪੱਚੀ ਨੰਬਰ ਹੈ, ਘੈਂਟ ਗੱਲਬਾਤ ਆ। ਤੇ ਸਾਢੇ ਇਹ ਵੀ ਸਾਢੇ ਚੌਦਾਂ ਲੱਖ ਰੁਪਏ ਦੀ ਡੀਲ ਹੋਊਗੀ ਤੇ ਨਾ ਤੁਹਾਨੂੰ ਬਾਈ ਹੁਣੀ ਕਰਾ ਕੇ ਦੇ ਦੇਣਗੇ, ਤੇ ਜਿਹੜੀ ਪੰਜ ਹਜ਼ਾਰ ਦੀ ਗੱਲ ਹੋਈ ਆ ਉਹ ਤੁਹਾਨੂੰ ਆਫਰ ਮਿਲੂ।
ਚੌਦਾਂ ਲੱਖ ਰੁਪਏ ਦੀ ਡੀਲ ਹੋਊਗੀ, ਪੰਦਰਾਂ ਲੱਖ ਰੁਪਏ ਡਿਮਾਂਡ ਹੈ ਜੀ ਇਹਦੀ। ਪੰਜ ਹਜ਼ਾਰ ਰੁਪਏ ਦਾ ਉਹ ਹਰ ਇੱਕ ਗੱਡੀ ਤੇ ਆਪਾਂ ਦੇਣੀ ਹੀ ਦੇਣਾ।
ਠੀਕ ਆ ਬਾਈ ਜੀ, ਘੈਂਟ ਗੱਲਬਾਤ ਆ ਬਾਈ, ਸਿਰਾ ਡੀਲ ਆ ਤੁਹਾਡੀ।
ਤੇ ਬਾਈ ਜੀ ਬੰਦੇ ਵੀ ਵਧੀਆ, ਐਚ ਆਰ ਨੰਬਰ ਦੀ ਆ, ਪੰਜਾਬ ਦੀ ਐਨ ਓ ਸੀ ਮਿਲ ਜੂਗੀ। ਚੌਕੜਾ ਟਾਇਰ ਆ ਜਮਾ ਨਵਾਂ, ਜਮਾ ਨਵੇਂ ਟਾਇਰ ਆ ਬਾਈ। ਲੈ ਗੁਰਭੇਜ ਵੀਰੇ ਮਰਾਈ ਕਰਾਂ ਨਿਗਾ।
ਦੋ ਹਜ਼ਾਰ ਤੇਰਾਂ ਮਾਡਲ ਹੈ ਜੀ ਇਹ।
ਲੈ ਵੀ ਟੱਚ ਵੱਡੀ ਆ, ਦੋ ਹਜ਼ਾਰ ਤੇਰਾਂ ਮਾਡਲ ਆ ਤੇ ਵੀਡੀਆਈ ਆ ਬਾਈ।
ਹਾਂ, ਵੀਡੀਆਈ ਫਸਟ ਓਨਰ ਦੀ car ਹੈ ਜੀ।
ਪਹਿਲੇ ਨਾਂ ਦੀ?
ਹਾਂ, ਪਹਿਲੇ ਨਾਲ।
ਲੈ ਵੀ ਪਹਿਲੇ ਨਾਂ ਦੀ ਗੱਡੀ ਆ, ਘੈਂਟ ਆ, ਸਾਫ ਸੁਥਰੀ ਆ, ਇੰਜਨ ਗੇਅਰ ਬਿਲਕੁਲ ਓਕੇ ਆ। ਇਹਦਾ ਜਾਇਜ਼ ਜਿਹਾ ਰੇਟ ਦੱਸ ਦਿਓ ਜੀ।
ਇਹਦਾ ਨਵਜੋਤ ਵੀਰੇ, ਇਹਦਾ ਮੰਨ ਕੇ ਚੱਲੋ ਆਪਾਂ ਵੀ ਇਹ ਆਪਣੇ ਕਿਸੇ ਡੀਲਰ ਭਰਾ ਦੀ ਆਪਣੇ ਕੋਲੇ ਆ, ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਦੀ car ਦੇ ਦੂਗਾ ਉਹ, ਐਨਓਸੀ ਵਿੱਚ ਕਟਾ ਕੇ ਦੇ ਦੂਗਾ।
ਹਾਂਜੀ, ਓਕੇ ਜੀ, ਠੀਕ ਆ ਜੀ, ਠੀਕ ਆ ਜੀ। ਤੇ ਬਾਕੀ
ਹਾਂ, ਇਹਦੇ ਚੋਂ ਵੀ ਆਪਾਂ ਡਿਸਕਾਊਂਟ ਕਰਾ ਦਾਂਗੇ ਪੰਜ ਹਜ਼ਾਰ।
ਪੰਜ ਹਜ਼ਾਰ ਦਾ ਆਫਰ ਤਾਂ ਮਿੱਤਰੋ ਹੈਗਾ ਹੀ ਆ, ਉਹ ਤਾਂ ਤੁਹਾਨੂੰ ਪਤਾ ਹੀ ਆ, ਉਹਦੀ ਨਾ ਤੁਸੀਂ ਟੈਨਸ਼ਨ ਲਓ।
ਉਹ ਤਾਂ ਹੈਗੇ ਹੈਗਾ, ਉਹ ਕੋਈ ਚੱਕਰ ਨਹੀਂ। ਹਾਂਜੀ, ਭਾਵੇਂ ਆਪਾਂ ਨੂੰ ਆਪਦਾ ਕਮਿਸ਼ਨ ਛੱਡਣਾ ਪੈ ਜਾਏ ਜੀ, ਕੋਈ ਗੱਲ
ਲਓ ਜੀ, ਪੰਜ ਹਜ਼ਾਰ ਚੋਂ ਬਾਈ ਕਹਿੰਦਾ ਕਮਿਸ਼ਨ ਛੱਡਣਾ ਪਵੇ, ਉਹ ਵੀ ਕਰ ਦਿਆਂਗੇ ਆਪਾਂ। ਤੇ ਆਹ ਆ ਗਈ ਇੱਕ ਡਿਜ਼ਾਇਰ ਜੀ।
ਨਹੀਂ। ਇਹ ਆਟੋ ਆ ਜੀ, ਆਟੋ ਦੋ ਹਜ਼ਾਰ ਸੋਲਾਂ
ਲੈ ਵੀ ਇਹ ਆਟੋ, ਇਹ ਤਾਂ ਤੁਹਾਨੂੰ ਬਹੁਤ ਘੱਟ ਮਿਲੂਗੀ ਤੇ ਗੱਡੀ ਘੈਂਟ ਆ, ਅਲਾਏ ਲੂਏ ਲੱਗੇ ਪਿਆ ਤੇ ਇਹ ਪੁਸ਼ ਬਟਨ ਵਾਲੀ ਆ ਬਾਈ ਹਨਾ, ਉਹ ਵੀ ਟੌਪ ਮਾਡਲ ਹੀ ਜਮਾ।
ਪੁਸ਼ ਬਟਨ Z D I plus ਆ ਜੀ ਇਹ।
ਲੈ Z D I plus ਬਾਈ, push button start, automatic, interior ਸਾਫ ਸੁਥਰਾ, ਸੀਟ ਕਵਰ ਸੋਹਣੇ ਆ। ਤੇ ਕਿਹੜਾ ਮਾਡਲ ਆ ਬਾਈ ਇਹ?
ਇਹ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਫਸਟ ਓਨਰ ਦੀ car ਆ, ਤਕਰੀਬਨ ਹੀ ਆਲ ਓਰੀਜਨਲ ਆ ਜੀ।
ਠੀਕ ਹੈ ਜੀ, ਓਕੇ ਜੀ,
ਇਹ ਲੱਖ ਕ ਕਿਲੋਮੀਟਰ ਚੱਲੀ ਆ, ਵਿਦ ਰਿਕਾਰਡ ਹੀ ਚੱਲੀ ਆ ਜੀ, ਚਾਰੇ ਟਾਇਰ ਨਵੇਂ ਆ।
ਓਕੇ ਜੀ, ਠੀਕ ਹੈ ਜੀ।
ਵੀ ਇਹ ਗੱਡੀਆਂ ਨਾ ਜਿਹੜੀਆਂ ਜੀ, ਜਦੋਂ ਕੋਈ ਲੈਣ ਆਉਂਦਾ ਉਦੋਂ ਮਿਲਦੀ ਨਹੀਂ, ਇੰਨੀ ਕੁ ਡਿਮਾਂਡ ਹੁੰਦੀ ਹੈ ਜੀ ਇਹਦੀ ਆਟੋ, ਕਿਉਂਕਿ ਜਿਹੜੇ ਕੋਈ ਬਾਹਰਲੇ ਬੰਦੇ ਆਉਂਦੇ ਆ ਜਾਂ ਕੋਈ ਚਲੋ ਜਿਵੇਂ ਕੋਈ ਅੰਗਹੀਣ ਬੰਦਾ ਭਾਲਦਾ ਹੁੰਦਾ, ਉਹਨੂੰ car ਉਹਨੂੰ ਮਿਲਦੀ ਨਹੀਂ ਜੀ ਮੌਕੇ ਤੇ।
ਹਾਂਜੀ, ਨਹੀਂ ਮਿਲਦੀ, ਨਹੀਂ ਮਿਲਦੀ, ਨਹੀਂ ਮਿਲਦੀ। ਹਾਂਜੀ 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 ਹਾਂਜੀ,
ਇਹ ਆਪਾਂ ਸਾਢੇ ਚਾਰ ਲੱਖ ਰੁਪਏ ਦੀ ਵਿਦ ਐਨਓਸੀ car ਦੇ ਦਾਂਗੇ, ਆਲ ਓਰੀਜਨਲ ਦੀ ਗਾਰੰਟੀ ਆ।
ਠੀਕ ਹੈ ਜੀ।
ਜਿਹੜਾ ਕੋਈ ਆਪਣਾ ਪੰਜ ਹਜ਼ਾਰ ਰੁਪਏ ਦਾ ਉਹ ਇਹਦੇ ਚੋਂ ਵੀ ਆਪਾਂ ਛੂਟ ਕਰਾ ਦਾਂਗੇ ਬੰਦੇ ਤੋਂ, ਠੀਕ ਆ।
ਲਓ ਬਈ, ਇਹਦੇ ਚੋਂ ਵੀ ਤੁਹਾਡਾ ਮਾਨ।
ਐਨਓਸੀ ਵਿੱਚ ਦੇਵਾਂਗੇ, ਠੀਕ ਆ।
ਠੀਕ ਹੈ ਜੀ।
ਬਹੁਤ ਹੀ ਸੋਹਣੀ car ਆ ਜੀ, ਯਾਦ ਰੱਖੂਗਾ।
ਲੈ ਵੀ ਇੱਕ ਆ ਪੈਟਰੋਲ ਦੀ ਗੱਡੀ ਆ ਗਈ ਹੈ ਕਿਰਾ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਜਦੋਂ ਨਵੀਂ ਸ਼ੇਪ ਗੱਡੀ ਦੀ ਸਟਾਰਟ ਹੋਈ ਸੀਗੀ ਸਵਿਫਟ ਦੀ, ਡਿਜ਼ਾਇਰ ਦੀ, ਉਦੋਂ ਦਾ ਮਾਡਲ ਹੈ ਇਹ ਦੋ ਹਜ਼ਾਰ ਗਿਆਰਾਂ, ਲਾਸਟ ਮਹੀਨਿਆਂ ਦੀ ਨਿਕਲੀ ਵੀ ਆ, ਘੈਂਟ ਗੱਲਬਾਤ ਆ। ਤੇ ਕੀ ਰੇਟ ਰੂਟ ਆ ਜੀ ਇਹਦਾ ਜਾਇਜ਼ ਆ?
ਨਵਜੋਤ ਬਾਈ, ਇਹ car ਜੇ ਆਪਾਂ ਇੱਕ ਦੇਖੀਏ ਵੀ ਇਹ ਊਂ ਸਵਿਫਟ ਆ, ਊਂ ਆਲਟੋ ਦੇ ਮੁੱਲ ਤੇ ਦੇ ਰਹੇ ਆ ਆਪਾਂ, ਕਿਉਂਕਿ ਐਡੀ ਵੱਡੀ car ਆ ਜੀ, ਸਾਫ ਸੁਥਰੀ car ਆ, ਫਸਟ ਓਨਰ ਦੀ car ਆ ਜੀ।
ਹਾਂਜੀ, ਠੀਕ ਹੈ ਜੀ। ਗੱਡੀ ਉਹ ਵੀ ਸੋਹਣੀ ਆ। ਹਾਂਜੀ, ਠੀਕ ਹੈ ਜੀ,
ਇਹ ਆਪਾਂ ਐਨਓ ਐਨਓਸੀ ਨਾਲ ਦੋ ਲੱਖ ਪੰਦਰਾਂ ਹਜ਼ਾਰ ਦੀ ਨਵੀਂ ਸ਼ੇਪ ਦੀ ਸਵਿਫਟ ਕਿਤੋਂ ਨਹੀਂ ਮਿਲਦੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਉਹਦੇ ਵਿੱਚੋਂ ਪੰਜ ਹਜ਼ਾਰ ਦਾ ਤਾਂ,
ਪੰਜ ਹਜ਼ਾਰ ਰੁਪਇਆ ਉਹਦੇ ਚੋਂ ਜਿਹੜੀ ਗੱਲ ਹੋਊਗੀ ਉਹ ਆਪਾਂ ਛੱਡਾਂਗੇ, ਉਹ ਕੋਈ ਗੱਲ ਨਹੀਂ।
ਲੈ ਵੀ ਪੰਜ ਹਜ਼ਾਰ ਦਾ ਤਾਂ ਹਰ ਇੱਕ ਗੱਡੀ ਦੇ ਉੱਤੇ ਜ਼ਬਾਨ।
ਹਾਂਜੀ ਹਾਂ, ਐਨਓਸੀ ਨਾਲ ਇਹਦਾ ਰੇਟ ਆ ਦੋ ਲੱਖ ਪੰਦਰਾਂ ਹਜ਼ਾਰ ਰੁਪਇਆ, ਨਾ ਕਰਾਉਣ ਤੇ ਬੰਦੇ ਦੇ ਪੈਸੇ ਲੱਗਣਗੇ।
ਠੀਕ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲੈ ਵੀ ਆਈ ਟੈਨ ਤੇ ਆ ਜੀ ਕਰਾਂ ਗੁਰਭੇਜ ਵੀਰੇ, ਤੇ ਆਈ ਟੈਨ ਨਹੀਂ ਜੀ ਇਹ
ਹਾਂਜੀ, ਆਈ ਟੈਨ ਮੈਗਨਾ ਮਾਡਲ ਆ ਜੀ।
ਮੈਗਨਾ। ਲੈ ਵੀ ਇਹ ਬਾਹਰਲੇ ਪਾਸੇ ਮਾੜਾ ਜਿਹਾ ਕਰਾਂ ਨੰਬਰ ਤੇ ਮਰਾਈ ਝਾਤ। ਸਭ ਤੋਂ ਵੱਡੀ ਗੱਲ ਆ ਪੀਬੀ ਪੈਂਹਠ ਮੋਹਾਲੀ ਦਾ ਨੰਬਰ ਆ ਤੇ ਨੰਬਰ ਵੀ ਸੋਹਣਾ ਬਈ ਯਾਰ, ਛੱਬੀ ਸਤਾਈ ਬਾਈ ਨੰਬਰ ਤੁਹਾਡੇ ਕੋਲੇ ਉਹ ਵੀ ਸੋਹਣਾ ਸੀ, ਆ ਵੀ ਸੋਹਣਾ ਹਨਾ।
ਨੰਬਰ ਘੈਂਟ ਆ। ਤੇ ਦੋ ਹਜ਼ਾਰ ਕਿਹੜਾ ਮਾਡਲ ਆ ਬਾਈ ਜੀ ਇਹ?
ਨਵਜੋਤ ਬਾਈ, ਇਹ ਆਪਾਂ ਜੇ ਗੱਲ ਕਰੀਏ ਨਾ, ਦੋ ਹਜ਼ਾਰ ਬਾਰਾਂ ਮਾਡਲ, ਫਸਟ ਓਨਰ ਦੀ car ਆ।
ਹਾਂਜੀ, ਠੀਕ ਹੈ ਜੀ।
ਕਿਸੇ ਕੋਈ ਬੰਦਾ ਮੁਲਾਜ਼ਮ ਸੀਗਾ, ਮੁਹਾਲੀ ਤੋਂ ਚੰਡੀਗੜ੍ਹ ਹੀ ਜਾਂਦਾ ਸੀ।
ਓਕੇ ਜੀ,
ਬਹੁਤ ਹੀ ਸਾਫ਼ ਸੁਥਰੀ, ਸਾਰੀ ਓਰੀਜਨਲ car ਆ ਜੀ।
ਠੀਕ ਹੈ ਜੀ।
ਟਾਇਰ ਇਹਦੇ ਬਿਲਕੁਲ ਬ੍ਰਾਂਡ ਨਿਊ ਹੈ ਜੀ।
ਚਾਰੇ ਨਵੇਂ।
ਹਾਂ, ਪੱਕੇ ਨੰਬਰ ਦੀ car ਆ, ਜਾਣੀ ਕਿ ਵੀ ਆਪਾਂ ਲਾਓ ਵੀ ਅੱਜ ਫਸਟ ਓਨਰ car ਆਪਾਂ, ਪਰ ਆਪਾਂ ਰੇਟ ਬਿਲਕੁਲ ਜਾਇਜ਼ ਦੇ ਦਾਂਗੇ ਇਹਦਾ।
ਹਾਂਜੀ, ਠੀਕ ਹੈ ਜੀ।
ਦੋ ਲੱਖ ਰੁਪਏ ਦੀ car ਦੇ ਦਾਂਗੇ।
ਠੀਕ ਹੈ ਜੀ।
ਮੌਕੇ ਤੇ ਜਿਹੜਾ ਪੰਜ ਹਜ਼ਾਰ ਰੁਪਿਆ ਉਹ ਡਿਸਕਾਊਂਟ ਤੇ ਪੰਜ ਹਜ਼ਾਰ ਰੁਪਿਆ ਆਪਾਂ ਨਾ ਕਰਾ ਕੇ ਦੇਵਾਂਗੇ ਬੰਦੇ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹਦਾ ਬੀਮਾ ਵਗੈਰਾ ਹੈਗਾ।
ਲੈ ਵੀ ਮਿੱਤਰੋ, ਬੀਮਾ ਹਾਜ਼ਰ ਆ। ਪੰਜ ਹਜ਼ਾਰ ਰੁਪਏ ਦਾ ਤੁਹਾਨੂੰ ਆਫਰ ਊਂ ਹੈ ਤੇ ਪੰਜ ਹਜ਼ਾਰ ਰੁਪਇਆ ਨਾ ਕਰਾਉਣ ਦਾ ਜਿਹੜਾ ਉਹ ਬਾਈ ਹੁਣੇ ਆਪੇ ਨਾ ਕਰਾ ਕੇ ਦੇ ਦੇਣਗੇ। ਤੇ ਦੋ ਲੱਖ ਰੁਪਏ ਦੀ ਗੱਡੀ ਦੇਣੀ ਆ ਇਹ।
ਦੋ ਲੱਖ ਰੁਪਏ ਦੀ car ਦੇ ਦਾਂਗੇ। ਬਹੁਤ ਹੀ ਸੋਹਣੀ car ਆ, ਛੋਟੀ ਫੈਮਿਲੀ ਵਾਸਤੇ ਬਹੁਤ ਵਧੀਆ car.
ਲੈ ਵੀ ਘੈਂਟ ਆ, ਦੋ ਲੱਖ ਰੁਪਏ। ਲੈ ਵੀ ਇੱਕ ਕਾਰਬਨ ਕਲਰ ਚ ਹੋਰ ਆ ਗਈ ਆ ਆਲਟੋ, ਇਹ ਵੀ ਤੁਹਾਨੂੰ ਜਾਇਜ਼ ਰੇਟ ਹੀ ਦੇ ਦਾਂਗੇ। ਇਹ ਵੀ ਪਿਓਰ ਪੈਟਰੋਲ ਦੀ ਗੱਡੀ ਹੈਗੀ ਤੇ ਇਹ ਵੀ ਪੀਬੀ ਨੰਬਰ ਦੇ ਨਾਲ ਆ, ਬਠਿੰਡਾ ਨੰਬਰ ਆ, ਸਾਫ ਸੁਥਰੀ ਗੱਡੀ ਆ। ਇਹ ਦੋ ਹਜ਼ਾਰ ਬਾਰਾਂ ਮਾਡਲ ਆ ਬਾਈ ਜੀ।
ਇਹ ਬਾਰਾਂ ਮਾਡਲ ਆ ਨਵਜੋਤ ਵੀਰੇ।
ਹਾਂਜੀ ਬਾਈ ਜੀ,
ਇਹ ਆਪਣੇ ਕੋਲ ਛੋਟੀਆਂ ਫੈਮਿਲੀ ਕਾਰਾਂ ਨੇ, ਆਮ ਰੂਟੀਨ ਚ ਚਲਾਉਣ ਵਾਲੀਆਂ।
ਸਹੀ ਹੈ ਜੀ। ਹਾਂਜੀ, ਠੀਕ ਹੈ ਜੀ।
ਵੀਹ ਪਲੱਸ ਇਹਨਾਂ ਦੀ ਐਵਰੇਜ ਆ, ਨਵੇਂ ਇੰਟੀਰੀਅਰ ਵਾਲੀ ਆ ਇਹ।
ਠੀਕ ਹੈ ਜੀ।
ਬਾਰਾਂ ਮਾਡਲ ਆ, ਇਹ ਸੈਕਿੰਡ ਓਨਰ ਦੀ car ਆ, ਤਕਰੀਬਨ ਹੀ ਓਰੀਜਨਲ ਆ।
ਠੀਕ ਹੈ ਜੀ।
ਟਾਇਰ ਬਿਲਕੁਲ ਇਹਦੇ ਵਧੀਆ ਹੈਗੇ, ਸੱਠ ਪੈਂਹਠ ਪੈਸੇ ਟਾਇਰ ਆ।
ਠੀਕ ਹੈ ਜੀ। ਠੀਕ ਹੈ ਜੀ। ਓਕੇ ਜੀ। ਰੇਟ ਬਾਈ ਜਾਇਜ਼ ਇਹਦਾ?
ਠੀਕ ਆ ਜੀ। ਇਹਦਾ ਬਸ ਤੁਹਾਨੂੰ ਰੇਟ ਉਹ ਰੇਟ ਦੇ ਦਾਂਗੇ ਜਿਹੜਾ ਤੁਸੀਂ ਸੋਚ ਵੀ ਨਹੀਂ ਸਕਦੇ। ਇੱਕ ਲੱਖ ਪਚਾਸੀ ਹਜ਼ਾਰ ਚੋਂ ਅਸੀਂ ਨਾ ਕਰਾ ਕੇ ਦੇ ਦਾਂਗੇ।
ਲੈ ਵੀ ਮਿੱਤਰੋ, ਇੱਕ ਲੱਖ ਪਚਾਸੀ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਨਾ ਗੱਡੀ ਕਰਵਾ ਕੇ ਮਿਲ ਜੂਗੀ। ਠੀਕ ਹੈ ਜੀ। ਪੰਜਾਬ ਨੰਬਰ ਆ ਬਠਿੰਡੇ ਦਾ ਤੇ ਘੈਂਟ ਗੱਲਬਾਤ ਆ। ਤੇ ਬਾਕੀ ਪੰਜ ਹਜ਼ਾਰ ਦਾ ਆਫਰ ਤਾਂ ਤੁਸੀਂ ਚੱਕ ਹੀ ਲੈਣਾ, ਉਹ ਤਾਂ ਤੁਹਾਨੂੰ ਦੱਸ ਹੀ ਦਿੱਤਾ ਜੀ। ਠੀਕ ਹੈ ਜੀ। ਲੈ ਵੀ ਆਲਟੋ ਆ ਗਈ ਹੈ ਚਿੱਟੇ ਕਲਰ ਦੀ, ਘੈਂਟ ਗੱਲਬਾਤ ਆ, ਸਾਫ ਸੁਥਰੀ ਆ। ਬਾਈ ਜੀ ਕਿਹੜਾ ਮਾਡਲ ਆ ਇਹ?
ਦੋ ਹਜ਼ਾਰ ਗਿਆਰਾਂ ਮਾਡਲ, L X I variant, ਬਿਲਕੁਲ ਬ੍ਰਾਂਡ newcar ਹੈ ਜੀ।
ਠੀਕ ਹੈ ਜੀ।
ਇਹਦੀ ਮੀਟਰ ਦੀ ਤੇ ਪੇਂਟ ਦੀ ਆਪਣੀ ਗਾਰੰਟੀ ਹੈ ਜੀ।
ਠੀਕ ਹੈ ਜੀ। ਠੀਕ ਆ।
ਇਹਦੀ car ਦੀ ਇਹ ਆਪਾਂ ਨੰਬਰ ਲਵਾ ਕੇ car ਦੇਣੀ ਹੈ।
ਨੰਬਰ ਲਵਾ ਕੇ ਕਿੰਨੇ ਦੀ ਦੇ ਦਾਂਗੇ ਨੰਬਰ ਲਵਾ?
ਹਾਂਜੀ, ਇੱਕ ਲੱਖ ਪੈਂਹਠ ਹਜ਼ਾਰ ਦੀ car ਦੇ ਦਾਂਗੇ ਨੰਬਰ ਲਵਾ ਕੇ, ਨਾ ਕਰਾ ਕੇ, ਪਰ ਇਹਦੇ ਚੋਂ ਪੰਜ ਹਜ਼ਾਰ ਵਾਲਾ ਡਿਸਕਾਊਂਟ ਨਹੀਂ ਹੋਊ।
ਠੀਕ ਹੈ ਜੀ। ਲੈ ਵੀ ਆਹ ਗੱਡੀ ਦੇ ਵਿੱਚੋਂ ਨਹੀਂ ਪੰਜ ਹਜ਼ਾਰ ਦਾ ਡਿਸਕਾਊਂਟ ਹੋਣਾ, ਨੰਬਰ ਤੁਹਾਨੂੰ ਲਵਾ ਕੇ ਮਿਲ ਜੂ। ਦੋ ਹਜ਼ਾਰ ਗਿਆਰਾਂ ਮਾਡਲ ਹੈ, ਇੱਕ ਲੱਖ ਪੈਂਹਠ ਹਜ਼ਾਰ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ ਮਿਲ ਜੂ ਬਈ।
ਗਿਆਰਾਂ ਮਾਡਲ, L X I, ਆਲ ਓਰੀਜਨਲ। ਹਾਂਜੀ,
ਆਲ ਓਰੀਜਨਲ ਆ ਗੱਡੀ, ਘੈਂਟ ਆ।
ਬਾਕੀ ਮਾੜਾ ਮੋਟਾ ਮਾਨਤਾਨ ਮੌਕੇ ਤੇ ਆਪਾਂ ਕਰ ਦਿਆਂਗੇ ਵੀ ਪੰਜ ਹਜ਼ਾਰ ਵਾਲਾ ਨਹੀਂ ਹੋਣਾ ਇਹਦੇ ਚੋਂ।
ਠੀਕ ਹੈ ਜੀ। ਠੀਕ ਹੈ ਜੀ। ਲੈ ਵੀ ਇੱਕ ਚਿੱਟੇ ਕਲਰ ਦੀ ਹੋਰ ਆ ਗਈ ਆ, ਇਹਦੀ ਐਨਓਸੀ ਮਿਲ ਜੂਗੀ ਜੀ।
ਹਾਂ ਹਾਂ, ਬਾਰਾਂ ਮਾਡਲ ਹੈ ਜੀ।
ਲੈ ਵੀ ਬਾਰਾਂ ਮਾਡਲ, ਇਹਦੀ ਐਨਓਸੀ ਮਿਲ ਜੂਗੀ। ਸੀਟ ਕਵਰਾਂ ਦੇ ਮਰਾਈ ਕਰਨ ਨਿਗਾ ਬਾਈ, ਸੀਟ ਕਵਰ ਜਮਾ ਨਵੇਂ ਆ, ਗੱਡੀ ਇੰਟੀਰੀਅਰ ਦੀ ਸਾਫ ਸੁਥਰੀ, ਇੰਜਨ ਗੇਅਰ ਦੀ ਬਿਲਕੁਲ ਓਕੇ ਆ। ਇਹ ਕਿਹੜਾ ਮਾਡਲ ਆ ਬਾਈ?
ਇਹ ਜੀ ਬਾਰਾਂ ਮਾਡਲ ਹੈ, L X model ਆ। ਇਹ car ਸਾਈਡਾਂ ਤੋਂ ਟੱਚਿੰਗ ਆ, ਪਰ ਆਪਾਂ ਉਹ ਜਿਹੇ ਰੇਟ ਨਾਲ ਹੀ car ਦੇ ਦਾਂਗੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਕਿੰਨਾ ਬਾਈ ਜੀ ਰੇਟ ਇਹਦਾ?
ਇਹ ਆਪਾਂ ਜੇ ਬੰਦੇ ਨੇ ਨੰਬਰ ਲਵਾ ਕੇ ਲੈਣੀ ਆ, ਆਪਾਂ ਇੱਕ ਲੱਖ ਪੈਂਹਠ ਹਜ਼ਾਰ ਦੀ car ਦੇ ਦਾਂਗੇ। ਨਹੀਂ ਆਪਾਂ ਵੀਹ ਹਜ਼ਾਰ ਰੁਪਏ ਲੈਸ ਕਰਕੇ ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ car ਦੇ ਦਾਂਗੇ, ਐਨਓਸੀ ਦੇਵਾਂਗੇ, ਇਹਦੇ ਚੋਂ ਪੰਜ ਹਜ਼ਾਰ ਵਾਲਾ ਡਿਸਕਾਊਂਟ ਹੋਊ।
ਠੀਕ ਹੈ ਜੀ। ਠੀਕ ਹੈ ਜੀ। ਲੈ ਵੀ ਠੀਕ ਹੈ ਜੀ। ਲੈ ਵੀ ਇੱਕ ਲੱਖ ਪੰਤਾਲੀ ਹਜ਼ਾਰ ਦੀ ਮਿਲ ਜੂਗੀ ਤੁਹਾਨੂੰ। ਨੰਬਰ ਸਕਰੀਨ ਤੇ ਸੰਪਰਕ ਕਰ ਲਓ, ਤੁਸੀਂ ਪਹੁੰਚਣਾਗਾ ਰਾਮਪੁਰੇ ਸ਼ਹਿਰ ਦੇ ਵਿੱਚ। ਲੈ ਵੀ ਇੱਧਰਲੇ ਪਾਸੇ ਮਰਾਜੀ ਕਰਨ ਨਿਗਾ, ਗੱਡੀਆਂ ਦੀ ਭਰਮਾਰ ਬਹੁਤ ਜ਼ਿਆਦਾ ਹੈਗੀ ਤੇ ਤੁਸੀਂ ਪਹੁੰਚ ਜਾਓ ਬਾਈ ਜੀ ਜਲਦੀ ਤੋਂ ਜਲਦੀ। ਨੰਬਰ ਸਕਰੀਨ ਦੇ ਉੱਤੇ ਸੰਪਰਕ ਕਰ ਲਿਓ। ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।